ਸਾਰੇ ਹੀ ਇੱਕੋ ਚੱਟੀ ਵੱਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਛਾਲਾਂ ਮਾਰਦੇ ਨੇ ਵੀ ਪਤਾ ਨਹੀਂ ਅਸੀਂ bjp ਦੇ ਵਿੱਚ ਜਾ ਕੇ ਉੱਥੇ ਮੰਤਰੀ ਬਣਾਂਗੇ। ਜਿਵੇਂ ਢੀਂਡਸੇ ਨੂੰ ਵੀ ਲੱਗਦਾ ਹੈਗਾ ਵੀ ਮੈਂ ਅਕਾਲੀਆਂ ਦੇ ਵਿੱਚ ਤਾਂ ਹੁਣ ਮੇਰਾ ਕੋਈ ਜ਼ਿਆਦਾ ਰਿਹਾ ਨਹੀਂ ਇੱਥੇ, ਉਹ ਵੀ bjp ਦੇ ਵਿੱਚ ਕੁੱਦ ਰਹੇ ਨੇ। ਪਿਛਲੇ ਆਪਾਂ ਆਹ ਦਿਨਾਂ ਦੇ ਵਿੱਚ ਜਿਹੜੇ bjp ਦੇ ਆਗੂ ਨੇਗੇ, ਉਹਨਾਂ ਦੇ ਸਾਰਿਆਂ ਦੇ ਘਰਾਂ ਦਾ ਘਿਰਾਓ ਕੀਤਾ ਸੀ। ਮਾਰੀ ਆ ਸੱਟ ਆਪਾਂ ਮੋਦੀ ਸਰਕਾਰ ਨੂੰ। ਜਿਵੇਂ ਵੱਡਾ ਇਹਨਾਂ ਦਾ ਆਗੂ ਹੈ ਸੁਨੀਲ ਜਾਖੜ, ਉਹਦੇ ਘਰ ਦਾ ਘਿਰਾਓ ਕੀਤਾ। ਬਰਨਾਲੇ ਦੇ ਵਿੱਚ ਕੇਵਲ ਢਿੱਲੋਂ ਦਾ, ਆਪਾਂ ਨੇ ਪਟਿਆਲੇ ਦੇ ਵਿੱਚ ਅਰਮਿੰਦਰ ਕੈਪਟਨ ਦਾ, ਜਿਹੜਾ ਗੁਟਕਾ ਸਾਹਿਬ ਦੀਆਂ ਸੌਹਾਂ ਖਾਂਦਾ ਸੀਗਾ, ਉਹ ਵੀ ਭਰਾਵੋ ਕੋਈ ਖਾਸ ਆਪਣੇ ਕਿਸਾਨਾਂ ਦੇ ਹੱਕ 'ਚ ਨਹੀਂ ਖੜੇ ਹੈਗੇ। ਇਹ ਵੋਟ ਵਟੋਰੂ ਟੋਲੇ ਆਉਂਦੇ ਨੇਗੇ, ਥੋੜੇ ਜਿਹੇ ਚਿਰ ਵਾਸਤੇ ਆਪਾਂ ਨੂੰ ਐਂ ਯਕੀਨ ਦਵਾ ਦਿੰਦੇ ਨੇ ਵੀ ਪਤਾ ਨਹੀਂ ਆਪਣਾ ਇਹ ਕੁਛ ਸਵਾਰ ਦੇਣਗੇ। ਹੁਣ ਤੁਸੀਂ ਸਾਰੇ ਸਮਝਣ ਲੱਗ ਗਏ ਵੀ ਜੇ ਤੁਹਾਡਾ ਕੁਛ ਸਮਝ ਕੁਛ ਠੀਕ ਹੋਣਾ ਹੈਗਾ ਤਾਂ ਤੁਹਾਡੇ ਇਹ ਝੰਡੇ ਦੇ ਹੇਠਾਂ ਤੋਂ ਹੋਣਾ ਹੈਗਾ। ਵੱਡੇ ਵੱਡੇ ਇਕੱਠ ਕਰਕੇ, ਜਥੇਬੰਦ ਹੋ ਕੇ, ਜਿਵੇਂ ਅਜੇ ਵੀ ਪਿੰਡਾਂ ਦੇ ਵਿੱਚ ਵੀਰ ਇਹ ਗੱਲਾਂ ਕਹਿੰਦੇ ਨੇ ਵੀ ਉਗਰਾਹਾਂ ਸਾਹਿਬ ਦਿੱਲੀ ਕਿਉਂ ਨਹੀਂ ਗਏ, ਉਹਨਾਂ ਨੂੰ ਵੀ ਹੁਣ ਪਤਾ ਲੱਗਣ ਲੱਗ ਗਿਆ, ਘੱਟ ਕਹਿਣ ਲੱਗੇ, ਕਿਉਂਕਿ ਉਹ ਸਮਝਣ ਲੱਗ ਗਏ ਵੀ ਜਿਹੜਾ ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈਗਾ, ਇੱਥੇ ਵੱਡੇ ਵੱਡੇ ਮੋਰਚੇ ਲਾਉਣੇ, ਇਹਨਾਂ ਆਗੂਆਂ ਦੇ ਘਰਾਂ ਦਾ ਘਿਰਾਓ ਕਰਨਾ, ਟੂਲ ਪਲਾਜ਼ੇ ਫਰੀ ਕਰਨੇ। ਅੱਜ ਇੱਥੇ ਟਰੈਕਟ ਆਪਾਂ ਨੇ ਪਾਤੜਾਂ ਤੱਕ ਆਪਣਾ ਕਾਫਲਾ ਹੈਗਾ, ਇਹਦੀ ਜਿਹੜੀ ਸੱਟ ਹੈਗੀ, ਉਹ ਜਿਹੜੇ ਆਪਣੇ ਨੌਜਵਾਨ ਉੱਥੇ ਲੜ ਰਹੇ ਨੇ, ਆਪਾਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਉਹਨਾਂ ਹੀ ਜਥੇਬੰਦੀਆਂ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਜਿਹੜੀ ਉੱਥੇ ਵੱਡੀ ਗਿਣਤੀ ਦੇ ਵਿੱਚ ਕੁੱਟਮਾਰ ਆ, ਜਿਹੜਾ ਉਹਨਾਂ ਦਾ ਨੁਕਸਾਨ ਹੋ ਰਿਹਾ ਹੈਗਾ, ਤਾਂ ਇਹ punjab ਦੇ ਸਾਰੇ ਜਥੇਬੰਦੀਆਂ ਦੇ ਲੋਕ ਇੱਥੇ ਰੋਸ ਜ਼ਾਹਰ ਕਰ ਰਹੇ ਨੇ। ਇਹਦੀ ਵੱਡੀ ਸੱਟ ਹੈ ਜਿਹੜੀ ਉਹ ਇੱਥੋਂ ਇਹ ਭਾਜਪਾ ਸਰਕਾਰ ਦੇ ਲੱਗਣੀ ਆ। ਭਰਾਵੋ, ਕੀ ਕਸੂਰ ਹੈ ਆਪਣੇ ਨੌਜਵਾਨਾਂ ਦਾ? ਇਹੀ ਕਸੂਰ ਹੈ ਵੀ ਉਹ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਉੱਥੇ ਬਾਰਡਰਾਂ ਤੇ ਬੈਠੇ ਨੇ। ਇਹ ਸਰਕਾਰਾਂ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ। ਸਾਡਾ ਇੱਕ ਨੌਜਵਾਨ ਸ਼ੁਭ ਕਰਮ, ਜਿਹਦਾ ਜਿਹੜਾ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਉਹ ਵੀ ਉੱਥੋਂ ਲਾਸ਼ ਡੱਬੇ 'ਚ ਬੰਦ ਹੋ ਕੇ ਆ ਗਈ। ਭਰਾਵੋ, ਪਹਿਲੀ ਇਹ bjp ਸਰਕਾਰ ਆ ਆਪਣੇ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈਗੀ। ਸਾਢੇ ਸੱਤ ਸੌ ਸਿਰ ਲਾ ਕੇ ਆਪਾਂ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਸੀ, ਹੁਣ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਪਤਾ ਨਹੀਂ ਆਪਣੇ ਕਿੰਨੇ ਕੁ ਸਿਰ ਲੈਣਗੇ। ਜਿਹੜੇ ਆਪਾਂ ਨੂੰ ਕਹਿੰਦੇ ਨੇ ਵੀ ਉਗਰਾਹਾਂ ਜਥੇ ਵਾਲੀ ਤਾਂ ਡਰ ਗਏ, ਜਥੇਬੰਦੀ ਵਾਲੇ ਡਰ ਗਏ, ਗਦਾਰ ਨੇ, ਡਰਪੋਕ ਨੇ ਗੇ, ਦਿੱਲੀ ਨਹੀਂ ਜਾਂਦੇ, ਉਹੀ ਆਪਾਂ ਤੋਂ ਆਸ ਰੱਖਦੇ ਨੇ ਭਰਾਵੋ ਵੱਡੀ। ਜਿਵੇਂ ਹੁਣ ਪੀਜੀਆਈ ਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਨੇਗੀਆਂ, ਸਤਾਈ ਉੱਥੇ ਕੱਢ ਕੇ ਇਹਨਾਂ ਨੇ ਰੋਡ ਤੇ ਬਿਠਾਈਆਂ ਹੋਈਆਂ ਨੇਗੀਆਂ, ਉਹ ਆਪਣਾ ਆਪਣੇ ਰੁਜ਼ਗਾਰ ਵਾਸਤੇ ਉੱਥੇ ਸੰਘਰਸ਼ ਕਰ ਰਹੀਆਂ ਨੇ। ਭਲੇ ਹੀ ਉਹ ਅਦਾਰਾ ਸੈਂਟਰ ਸਰਕਾਰ ਦਾ ਹੈਗਾ, ਪਰ ਆਪਣੇ ਬੱਚਿਆਂ ਨੂੰ ਜੇ ਉਹ ਰੁਜ਼ਗਾਰ ਨਹੀਂ ਦਿੰਦਾ ਤਾਂ ਭਰਾਵੋ ਇਹੋ ਜਿਹੇ ਅਦਾਰੇ ਆਪਾਂ ਨੇ ਕੀ ਕਰਨੇ ਨੇ? ਕੱਲ ਵੀ ਉੱਥੇ ਇੱਥੇ ਜਿਹੜਾ bjp ਦਾ ਲੁੰਗ ਲਾਣਾ ਹੈ, ਸਾਰਾ ਉੱਥੇ ਸੈਟੇਲਾਈਟ ਸੰਗਰੂਰ ਦਾ ਉਦਘਾਟਨ ਕਰਕੇ ਗਿਆ ਗਾ। ਇੱਕ ਪਾਸੇ ਤਾਂ ਉਦਘਾਟਨ ਕਰ ਰਹੇ ਸੀ, ਦੂਜੇ ਪਾਸੇ ਸਾਡੀਆਂ ਭੈਣਾਂ, ਜਿਵੇਂ ਆਪਣੀ ਜਥੇਬੰਦੀ ਨੇ ਉਹਨਾਂ ਨੂੰ ਕਿਹਾ ਸੀ ਵੀ ਜਿਹੜਾ ਸੰਘਰਸ਼ ਹੈਗਾ, ਪ੍ਰਸ਼ਾਸਨ ਦੇ ਵਿੱਚ ਗੱਲ ਹੋਈ ਸੀ ਵੀ ਇਹਨੂੰ ਜਾਬਤੇ ਦੇ ਨਾਲ ਲੜਨਾ ਹੈਗਾ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠਣਾ ਹੈਗਾ। ਪਰ ਭਰਾਵੋ, ਤੁਹਾਨੂੰ ਦੱਸਣਾ ਚਾਹੁੰਦੇ ਆ, ਬਿਨਾਂ ਸਪੀਕਰਾਂ ਤੋਂ ਸਟੇਜ ਚੱਲੀ ਆ ਉੱਥੇ। ਇੱਕ ਪਾਸੇ bjp ਦੇ ਆਗੂ ਉੱਥੇ ਉਦਘਾਟਨ ਕਰ ਰਹੇ ਸੀ, ਪਰ ਜਿਹੜੇ ਵੱਧ ਸੱਟ ਹੈਗੀ ਉਹ ਜਿਹੜੀਆਂ ਭੈਣਾਂ ਗੇਟ ਤੇ ਰੋਸ ਕਰ ਰਹੀਆਂ ਸੀ, ਉਹ ਧਰਨੇ ਦੀ ਲੱਗੀ ਹੈਗੀ bjp ਸਰਕਾਰ ਨੂੰ। ਇਹ ਭਰਾਵੋ, ਜਦੋਂ ਲੜਨ ਵਾਲੇ ਲੋਕ ਇਕੱਠੇ ਹੁੰਦੇ ਨੇ, ਫੇਰ ਸਰਕਾਰਾਂ ਨੂੰ ਵਕਤ ਪੈਂਦਾ ਹੈਗਾ। ਹੁਣ ਇਲੈਕਸ਼ਨਾਂ ਦਾ ਟਾਈਮ ਹੈਗਾ, ਹੁਣ ਲੋੜ ਹੈ ਇਕੱਠੇ ਹੋਣ ਦੀ। ਘਰਾਂ ਵਿੱਚੋਂ ਨਿਕਲੋ, ਬਾਹਰ ਆਓ, ਸਾਡੀਆਂ ਮਾਵਾਂ ਭੈਣਾਂ ਨੂੰ ਲੈ ਕੇ ਆਇਆ ਕਰੋ, ਤਾਂ ਜੋ ਜਿਹੜੀਆਂ ਆਪਣੀਆਂ ਮੰਗਾਂ ਨੇਗੀਆਂ, ਵੱਡੀ ਮੰਗ ਆਪਣੀ ਐਮਐਸਪੀ ਤੇ ਹੀ ਹੈਗੀ। ਇਹ ਸਰਕਾਰ ਨੇ ਸੌਖੀ ਨਹੀਂ ਆਪਾਂ ਨੂੰ ਦੇਣੀ। ਜੇ ਆਪਾਂ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਆ ਕੇ ਸੱਟ ਮਾਰਾਂਗੇ ਤਾਂ ਆਪਾਂ ਆਪਣੀਆਂ ਮੰਗਾਂ ਲਵਾਂਗੇ ਭਰਾਵੋ, ਨਹੀਂ ਸਰਕਾਰ ਬਹੁਤ ਬੁਰੀ ਤੇ ਆਈ ਹੋਈ ਹੈਗੀ। ਜਿਵੇਂ ਜਿਹੜਾ ਸਾਡੇ ਉੱਥੇ ਸੰਘਰਸ਼ ਕਰ ਰਹੇ ਕਿਸਾਨਾਂ ਤੇ ਤਸ਼ੱਦਦ ਹੋ ਰਿਹਾਗਾ, ਇਹ punjab ਦੇ ਵਿੱਚ ਬੈਠੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਨ ਵਾਲਿਆਂ ਤੇ ਜਿਹੜਾ ਤਸ਼ੱਦਦ ਹੋ ਰਿਹਾ, ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਤੇ punjab ਸਰਕਾਰ ਹੈਗੀ। ਕਿਸੇ ਦੀ ਕੀ ਮਜਾਲ ਹੈ ਜੇ punjab ਦੀ ਸਰਕਾਰ ਅੱਗੇ ਹੋ ਕੇ ਕਹਿੰਦੀ ਵੀ ਇਹ ਕਿਹੜਾ ਦਿੱਲੀ ਦੇ ਵਿੱਚ ਪਹੁੰਚੇ ਨੇ, ਤੁਸੀਂ punjab ਦੇ ਵਿੱਚ ਕਿਉਂ ਇੰਨਾ ਜ਼ੁਲਮ ਕਰ ਰਹੇ ਹੋਗੇ?